ਦੋਨਾਂ ਨੇ ਜਿਹੜਾ ਆਤਮ ਹੱਤਿਆ ਕੀਤੀ ਹੈ ਔਰ ਜਿਹੜਾ Suicide Note ਉਹਨਾਂ ਨੇ ਲਿਖਿਆ, ਬਹੁਤ ਹੀ ਦਰਦਨਾਕ ਹੈ। ਪਹਿਲਾਂ ਤੇ ਉਹਨਾਂ ਨੇ Captain Amarinder Singh ਦੀ ਸਰਕਾਰ ਨੂੰ ਬਲੇਮ ਕੀਤਾ ਕਿ ਜਿਹੜਾ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ, ਕਿਸਾਨੀ ਦੇ ਨਾਲ ਕਿ ਕਰਜ਼ਾ ਮਾਫ ਕਰਾਂਗੇ। ਅੱਜ ਉਹ 1 ਏਕੜ ਵਾਲਾ ਕਿਸਾਨ ਇਹ ਕਹਿ ਕੇ Suicide ਕਰ ਰਿਹਾ ਹੈ ਕਿ ਉਹ ਕਰਜ਼ਾ ਮਾਫੀ ਨਹੀਂ ਹੋ ਸਕੀ, ਉਹਨਾਂ ਦੇ ਨਾਲ ਧੱਕਾ ਹੋਇਆ। ਦੂਜਾ, ਜਿਹੜਾ ਕੇਂਦਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਆ, ਇਹਦੇ ਵਿੱਚ ਵੀ ਉਹਨਾਂ ਨੇ ਕਿਸਾਨਾਂ ਦਾ ਦਰਦ ਬਿਆਨ ਕੀਤਾ ਹੈ ਕਿ ਸਾਰਾ ਸਿਆਲ ਨਿਕਲ ਗਿਆ ਤੇ ਹਾਲੇ ਤੱਕ ਸਰਕਾਰ ਨੇ ਕਿਸਾਨਾਂ ਦੀ ਮੰਗ ਨਹੀਂ ਮੰਨੀ। ਸੋ ਮੈਂ ਸਮਝਦਾ ਕਿ ਇਹ ਜਿਹੜਾ ਦਰਦਨਾਕ ਹਾਦਸਾ, ਇਹ ਪੰਜਾਬ ਦੀ ਸਰਕਾਰ ਦੇ ਵੀ, ਕੇਂਦਰ ਦੀ ਸਰਕਾਰ ਦੇ ਵੀ ਮੱਥੇ ਤੇ ਕਲੰਕ ਹੈ। ਹੁਣ ਅਖੀਰਲਾ ਬਜਟ ਆ ਗਿਆ, ਕੈਪਟਨ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਕਿ ਏਡੇ ਵੱਡੇ ਵੱਡੇ ਵਾਅਦੇ ਤੁਸੀਂ ਗੁਟਕਾ ਸਾਹਿਬ ਪੜ੍ਹ ਕੇ ਕੀਤੇ ਸੀ, ਅੱਜ ਤੁਸੀਂ ਕਿਸਾਨੀ ਨੂੰ ਇਸ ਕਿਨਾਰੇ ਲਿਆ ਕੇ ਖੜਾ ਕਰ ਦਿੱਤਾ ਕਿ ਪਿਓ ਪੁੱਤਰ ਇਕੱਠੇ Suicide ਕਰਨ ਲੱਗ। ਇਸ ਤੋਂ ਵੱਧ ਤੁਸੀਂ ਕਿਸਾਨੀ ਦਾ ਜਿਹੜਾ ਹੋਰ ਨੁਕਸਾਨ ਕੀ ਕਰਨਾ? ਕੇਂਦਰ ਸਰਕਾਰ ਦੀ ਤਾਨਾਸ਼ਾਹੀ ਵੀ ਉਹਨਾਂ ਨੂੰ ਛੱਡਣੀ ਚਾਹੀਦੀ ਹੈ, ਕਾਲੇ ਕਾਨੂੰਨ ਵੀ ਵਾਪਸ ਹੋਣੇ ਚਾਹੀਦੇ ਆ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਉਹ ਆਪਦੇ ਸੁਸਾਇਟੀ ਦਾ ਜਿਹੜਾ ਕਰਜ਼ਾ, ਜਿਹਦੀ ਆਸ ਸੀ ਉਹਨਾਂ ਨੂੰ ਕਿ Captain Amarinder Singh ਮਾਫ ਕਰਨਗੇ, ਉਹਦੀ ਵੇਟ ਕਰਦਿਆਂ ਆਤਮ ਹੱਤਿਆ ਕਰ ਲਈ ਹੈ। Modi ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਪਾਸ ਕਰਕੇ ਸਾਡੇ ਦੇਸ਼ ਦੇ ਕਿਸਾਨਾਂ ਨਾਲ, ਸਾਡੇ ਦੇਸ਼ ਨਾਲ ਜਿਹੜਾ ਧੱਕਾ ਕਰਨ ਦੀ ਕਵਾਇਦ ਸ਼ੁਰੂ ਕੀਤੀ ਹੈ, ਉਹਦੇ ਵਿਰੋਧ ਦੇ ਵਿੱਚ ਸਾਡੇ ਜਿਹੜੇ ਕਿਸਾਨ ਬੈਠੇ ਨੇ, ਉਹਨਾਂ ਦੇ ਦੁੱਖ ਤਕਲੀਫ ਤੇ ਜਿਹੜੀ ਸਰਕਾਰ ਬਦਨਾਮੀ ਕਰ ਰਹੀ ਹੈ ਸਾਡੇ ਅੰਦੋਲਨਕਾਰੀਆਂ ਦੀ, ਉਹਨੂੰ ਨਾ ਝੱਲਦਿਆਂ ਹੋਇਆਂ Suicide Note ਦੇ ਵਿੱਚ Modi ਸਾਹਿਬ ਤੇ Captain Amarinder Singh ਹੋਰਾਂ ਦਾ ਉਹਨਾਂ ਨੇ ਨਾਂ ਲਿਖਦਿਆਂ ਹੋਇਆਂ ਉਹਨਾਂ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦਾ ਖੁਦਕੁਸ਼ੀ ਕੀਤੀ ਆ। ਇਹ ਬਹੁਤ ਮੰਦਭਾਗੀ ਗੱਲ ਹੈ। Modi ਸਾਹਿਬ ਨੂੰ, Captain Amarinder Singh ਨੂੰ ਅਸਤੀਫਾ ਦੇਣਾ ਚਾਹੀਦਾ ਔਰ ਇਹ ਜਿਹੜੇ ਤਿੰਨੇ ਕਾਲੇ ਕਾਨੂੰਨ ਆ ਵਾਪਸ ਕਰਨੇ ਚਾਹੀਦੇ, ਕਿਸਾਨਾਂ ਦੇ ਕਰਜ਼ੇ ਮਾਫ ਕਰਨੇ।